ਮਟਰ ਹੀ ਸੀ।
ਰੁਪਈਏ ਦੇਣਗੇ ਜ਼ਰੂਰ।
ਠੰਡਾ ਰਿਹਾ ਕਰ। ਲੈ ਕੇ ਜਾ।
ਦੇਣਗੇ ਰੁਪਈਏ ਜ਼ਰੂਰ।
ਦੇਣਗੇ ਕਦੋਂ?
ਪਹਿਲਾਂ ਮਟਰ ਘੱਟ ਲੈਣ ਦਿਓ।
ਠੰਡਾ ਰਿਹਾ ਕਰ।
ਫੇਰ ਹੀ ਦੇਵਾਂਗੇ।
ਅਰੇ ਤੂੰ।
ਹੱਥ ਨਹੀਂ ਵੇਲੇ।
ਲੈ ਕੇ ਜਾ ਰਿਹਾ।
ਓ ਕਾਕਾ, ਇਹਨੇ ਜੰਮਿਆ ਮੰਗਿਆ ਵਿਆਹ ਨਹੀਂ।
ਅਸੀਂ ਭੰਡਣ ਜਾਂਦੇ ਵਧਾਈਆਂ।
ਤੇ ਮਰਾਸੀਓ, ਤੁਸੀਂ ਜੰਮੇ।
ਸਾਡਾ ਕੀ ਪਤਾ ਕੀ ਜੰਮਣੇ।
ਨਾ ਸੁਣ ਲਓ ਪ੍ਰਭੂ, ਇਹ ਨਹੀਂ ਜੰਮਦੇ।
ਬਿਲਕੁਲ ਨਹੀਂ ਜੰਮਦੇ।
ਇਹ ਮਾਲ ਕੱਢ।
ਮਰ ਜੇ।
ਹੋਰ ਕੀ ਹੋਣਾ? ਤੁਹਾਡੇ ਨਾਲ ਮਾਲ ਇੱਕ ਮੁੱਠ ਦੇ ਕੋਲ, ਇੱਕ ਬੂਝੇ ਵਿੱਚ। ਆਂਹਦੇ ਆ ਕੇ ਤੇ ਲੱਗ ਜਾਓ।
ਆ ਕੇ ਤੇ ਲੱਗ ਜਾਓ, ਸ਼ੌਂਕ ਹੋਣ ਲੱਗ ਜਾਓ।
ਬਾਬੇ ਨਾਨਕ ਦੇ ਸਭ ਮਰਾਸੀ ਗਾਈ ਚਲੋ।
ਸਕਿੱਟ ਕਰਨ ਲੱਗ ਜਾਓ।
ਓਏ ਸਕਿੱਟ ਵੀ ਕਰੀ ਜਾਂਦਾ, ਲੱਗ ਜਾਓ।
ਘੋੜੀਆਂ ਗਾਉਣ ਲੱਗ ਜਾਓ।
ਲੱਗ ਜਾਓ, ਲੱਗ ਜਾਓ।
ਕਿੱਥੇ ਲੱਗੇ ਰਹੋ?
ਮੀਟਰ ਵਾਲੀ ਦਰ।
ਮਰ ਜੇ।
ਵਧਾਈ ਦੇ ਚਲਾ ਆਪਣਾ ਮਰੂਨਾ ਬਣੀ। ਰੁਪਈਏ ਫੜੀ ਚੱਲ ਗੁੱਡੀਆਂ।
ਰੁਪਈਏ ਦਿੰਦੇ ਨੇ, ਦਿੰਦੇ ਨੇ।
ਪੱਲਿਓਂ ਦੇ ਕੇ ਵੇਖ। ਧੱਕਾ ਹੀ ਕਨੇਡੇ ਨਹੀਂ ਹੋਣ। ਅੱਠ ਦੇ ਇੰਜਣ।
ਇਹਦੇ ਜੀਣ ਮੁੰਡੇ ਦੇ ਨਾਨਕੇ।
ਰੁਪਈਏ ਨੇ ਦੇਣੇ ਜਾਣ ਕੇ।
ਮਰ ਜੇ ਤੂੰ।
ਹੋਰ ਕਿਉਂ?
ਲੈ ਕੇ ਜਾ ਰਿਹਾ।
ਦੇਣੇ ਜ਼ਰੂਰ ਸੀ ਕਿ ਰੁਪਈਏ।
ਦੇਣੇ ਕਦੋਂ ਸੀ?
ਪਕਾਉਣਾ ਨਹੀਂ ਕਿਸੇ ਨੂੰ। ਹੋਰ ਕੀ ਹੋਣਾ? ਅਦਰ ਰੁਪਈਏ।
ਕਿੱਥੇ ਆ?
ਉਹ ਤਾਂ ਮੈਂ ਨਹੀਂ ਕੱਢੀ। ਮੈਂ ਲੱਖ ਰੁਪਈਏ। ਹੋਰ ਕੀ ਹੋਣਾ?
ਠੰਡਾ ਰਿਹਾ ਕਰ।
ਮਰਾਸੀਆ, ਗੱਲ ਸੁਣ ਲਾ ਮੇਰੀ।
ਫੇਰ ਓਏ।
ਜੋ ਭੰਡ ਜੰਮਦਾ।
ਪਿੰਡ ਸਮਾਲਸਰ ਚ।
ਜੇ ਤੂੰ ਜੰਮਿਆ ਓਏ।
ਮੈਂ ਵੀ ਸਮਾਲਸਰ ਜੰਮਿਆ ਓਏ।
ਜੇ ਤੇਰਾ ਪਾਪਾ ਜੰਮਿਆ।
ਜੰਮੇ ਸਮਾਲਸਰ ਅਸੀਂ।
ਜੇ ਤੇਰਾ ਚਾਚਾ ਜੰਮਿਆ।
ਉਹ ਵੀ ਸਮਾਲਸਰ ਹੀ ਜੰਮਿਆ।
ਚੰਗਾ, ਮੈਨੂੰ ਪਤਾ ਲੱਗ ਗਿਆ।
ਜੰਮੇ ਅਸੀਂ, ਤੈਨੂੰ ਕਾਹਦਾ ਲੱਗ ਪਤਾ ਗਿਆ?
ਨਾ, ਮੈਂ ਕਿਹਾ ਮੈਨੂੰ ਚਿੱਠੀ ਆ ਗਈ ਸੀ।
ਤੈਨੂੰ ਕਾਹਦੀ ਚਿੱਠੀ ਆਈ?
ਤੁਹਾਨੂੰ ਊਟੀ ਸਮਾਲਸਰ ਦਾ।
ਮਰ ਜੇ।
ਕੁੜੀ ਬਾਗੇ ਵਾਲੀ।
ਲੈ ਕੇ ਜਾ।
ਤੇ ਮਹਾਰਾਜ ਜੀ ਮੁੰਡਾ ਮੇਰੇ ਕੋਲ ਮੁੰਡਾ ਨਹੀਂ ਸੀਗਾ।
ਹੋਰ ਕੀ ਆਈ?
ਟੈਂਟ ਵਾਲਿਆਂ ਦਾ ਬਿਸਤਰਾ ਹੀ ਸੀਗਾ।
ਲੈ ਕੇ ਜਾ ਰਿਹਾ।
ਜਿੱਥੇ ਮਰਜ਼ੀ ਜਾ ਲਓ। ਹੋਰ ਕੀ ਹੋਣਾ ਸੀ? ਮਰਾਸੀਆ, ਰੁਪਈਏ ਫੜੀ ਚੱਲ।
ਰੁਪਈਏ ਦਿਸੇ ਨਹੀਂ ਅਜੇ।
ਹੈਂ?
ਦਿਸੇ ਨਹੀਂ।
ਉਹ ਤਾਂ ਖੁਸ਼ ਹੀ ਹੋਣ ਹੋਏ। ਮੈਂ ਲੱਖ ਰੁਪਈਏ।
ਲੈ ਕੇ ਜਾ ਰਿਹਾ।
ਹੋਰ ਕੀ ਹੋਣਾ ਜੀ? ਮਰਾਸੀਆ, ਗੱਲ ਸੁਣਨਾ, ਮੈਂ ਸੁਣਿਆ ਤੁਹਾਡੇ ਬੁੜ੍ਹੇ ਬਹੁਤ ਧਰਮੀ।
ਬਹੁਤ ਧਰਮੀ ਸੀ। 2100 ਵਾਲੇ ਨੂੰ 2100 ਏ।
ਆਹੋ, 2100 ਵਾਲੇ ਨੂੰ 2100 ਤੇ 5100 ਵਾਲੇ ਨੂੰ ਭੁੱਖਿਆਂ ਨੂੰ।
5200। ਭੋਜਨ।
ਨੰਗਿਆਂ ਨੂੰ।
ਕੱਪੜੇ।
ਪਿਆਸਿਆਂ ਨੂੰ।
ਜਲ ਪਾਣੀ।
ਆਹ ਮੈਨੂੰ ਰਾਹ ਛੱਡ ਕੇ।
ਉਹ ਕਿਹੜਾ ਏ?
ਛੋਟਾ ਏ।
ਕਿਹੜਾ?
ਕੁਆਰਾਂ ਨੂੰ।
ਮਰ ਜੇ ਤੂੰ।
ਕਿਉਂ ਲੈ ਕੁੜੀ ਇਹ ਨਹੀਂ।
ਲੈ ਕੇ ਜਾ। ਮਰੇ ਤੂੰ।
ਭਲਾ ਇੱਥੇ ਵੀ ਤੂੰ ਲਿਆ ਦਿੰਦਾ ਹੈ। ਮੁੰਡਾ ਵੀ ਖੀਰਾ ਹੀ। ਕੋਈ ਲੈ ਲੈਣਾ ਮੁੰਡੇ ਦੇ ਪਿਓ ਤੇ 51 ਰੁਪਈਆ ਬਾਹਰਲਾ ਕੰਬਲ।
ਬਾਹਰਲਾ ਕੰਬਲ ਦਿਸਿਆ ਨਹੀਂ ਅਜੇ।
ਹਜੇ ਵੜਦਾ। ਹੋਰ ਕੀ ਹੋਇਆ?
ਲੈ ਕੇ ਜਾ।
ਕੰਬਲ ਵੀ ਪਰਲਾ ਹੀ ਦੇਣਾ।
ਕੈਨੇਡਾ ਵਾਲਾ ਦੇਣਾ ਹੋਣਾ।
ਕੈਨੇਡਾ ਵਾਲਾ ਨਹੀਂ, ਪਰਲਾ।
ਦੁਬਈ ਵਾਲਾ ਦੇਣਾ ਹੋਣਾ।
ਉਹ ਦੁਬਈ ਵਾਲਾ ਨਹੀਂ, ਪਰਲਾ।
ਸਿੰਗਾਪੁਰ ਵਾਲਾ ਦੇਣਾ ਹੋਣਾ ਕੰਬਲ।
ਪਰਲਾ, ਪਰਲਾ।
ਪਰਲਾ ਕਿਹੜਾ ਏ?
ਹਾਂ?
ਪਰਲਾ ਕਿਹੜਾ?
ਜਿਹੜਾ ਕੱਟੇ ਤੇ ਪਾਇਆ ਸੀ। ਹੋਰ ਕਿਹੜਾ ਸੀ? ਪਰਲਾ ਗੋਰਾ। ਹੋਰ ਕੀ ਹੋਣਾ ਜੀ?
ਹੋਰ ਰੁਪਈਏ ਦਿਸੇ ਨਹੀਂ ਅਜੇ।
ਰੁਪਈਏ ਫੜੀ ਯਾਰ। ਤੇ ਦਿਖਣੇ ਵੀ ਨਹੀਂ। ਕੁੱਟ ਤੋੜ। ਹੋਰ ਕੀ ਹੋਣਾ ਜੀ? ਅਸੀਂ ਆ ਗੱਲ ਸੁਣ ਲਾ ਮੇਰੀ।
ਫੇਰ ਜੀ।
ਜਿੱਦਣ ਜਨਮ ਧਰਿਆ ਸਾਡੀਆਂ ਕੁੜੀਆਂ ਨੂੰ ਪਤਾ ਲੱਗਾ ਕੁੜੀਆਂ ਨੱਚਦੀਆਂ ਹੁਣ।
ਤੇਰੇ ਚਾਅ ਚ।
ਕੁੜੀਆਂ ਗਾਉਂਦੀਆਂ ਹੁਣ।
ਤੇਰੇ ਚਾਅ ਚ।
ਤੈਨੂੰ ਚਾਰ ਆਉਂਦੀਆਂ ਪੜਦੀਆਂ ਹੁਣ।
ਹੱਸਣ ਖੇਡਣ ਤੇਰੇ ਚਾਅ ਨੂੰ। ਆਹੋ। ਦਿਨ ਸਾਬਾਂ ਦੇ ਕਾਕੇ ਤੇ ਰੋਣ ਕਿਹਨੂੰ?
ਰੋਣ ਤੇਰੇ ਪਾਪੇ ਨੂੰ।
ਮਰ ਜੇ ਤੂੰ।
ਹੁਣ ਬੇਟਾ ਭੁੱਖੀ।
ਠੰਡਾ ਰਿਹਾ ਕਰ।
ਫਾਇਰ ਕੀ ਲਾਈ ਹੈ?
ਲੈ ਕੇ ਜਾ ਰਿਹਾ।
ਕੁੜੀ ਬਾਹਰੋਂ ਆਈ।
ਬਾਹਰੋਂ ਆ ਗਈ ਕੈਨੇਡਾ ਚ।
ਇਹ ਕੈਨੇਡਾ ਨਹੀਂ ਨਿਕਲੇ।
ਸਿੰਗਾਪੁਰੋਂ ਆਈ ਨੇ ਬਾਹਰੋਂ।
ਬਾਹਰੋਂ ਆਈ ਕਿੱਥੋਂ?
ਬਾਹਰੋਂ ਆਈ।
ਬਾਹਰੋਂ ਕਿੱਥੋਂ ਆ ਗਈ?
ਪੱਠੇ ਲੈਣ ਗਈ ਸੀ।
ਮਰ ਜੇ।
ਕੋਈ ਬਾਹਰੋਂ ਨਹੀਂ।
ਲੈ ਕੇ ਜਾ।
ਉਹ ਕਿਹੜਾ ਕਰੇ ਵਿੱਚ? ਉਹ ਕੱਲੀ ਕੁੜੀ ਨਹੀਂ ਸੀ ਯਾਰ।
ਹੋਰ ਕੀ ਨਾਲ?
ਨਾਲ ਫੁੱਫੜ ਤੇਰਾ ਵੀ ਸੀਗਾ।
ਰਾਹ ਕੇ ਮੁੜ ਆਇਆ।
ਆਹ ਗਰਮੀ ਬੜੀ ਲੱਗਦੀ। ਆਉਣ ਸਾਰ ਮਟਰ। ਹੋਰ ਕੀ ਹੋਣਾ ਸੀ?
ਠੰਡਾ ਰਿਹਾ ਕਰ।
ਬਾਹਰੋਂ ਖਹਿੜਾ ਛੁਡਾ ਕੇ ਆਇਆ।
ਫੇਰ?
ਟੌਣ ਸਾਰ ਟੌਂਕਰੇ ਤੇ ਬੋਲਦਾ। ਮਟਰ ਕੱਢੇ। ਹੋਰ ਕੀ ਹੋਣਾ ਸੀ?
ਕਰਿਆ ਕਰ।
ਪਰ ਰੁਪਈਏ ਫੜ ਲਾ ਓਏ।
ਰੁਪਈਏ ਦਿਸੇ ਨਹੀਂ।
ਹਾਂ।
ਦਿਸੇ ਨਹੀਂ।
ਦਿਸੇ ਨਹੀਂ।
ਮਰ ਜੇ ਤੂੰ।
5 ਰੁਪਈਏ।
ਲੈ ਕੇ ਜਾ।
ਹੋਰ ਕੀ ਹੋਣਾ ਸੀ? ਮਰਾਸੀਆ, ਉਹ ਕੁੜੀ ਤੋਰੀ, ਕੁੜੀ ਦੂਜੀ ਆ।
ਦੂਜੀ ਕੁੜੀ ਆ ਗਈ।
ਮੈਂ ਭੈਣ ਦੇ ਨੱਥ ਪਾ ਦਿਓ।
2 ਤੋਲਿਆਂ ਦੀ ਪਾ ਦੀ ਨੱਥ ਕੋਈ।
2 ਤੋਲੇ ਦੀ ਮੁਰਗੇ ਨੇ ਪਾਈ ਐ।
3 ਤੋਲਿਆਂ ਦੀ ਪਾ ਦੀ ਹੋਣੀ ਕੋਈ।
3 ਤੋਲੇ ਦੀ ਗੰਨੇ ਨੇ ਪਾਈ ਐ।
4 ਤੋਲਿਆਂ ਦੀ ਪਾ ਦੀ ਹੋਣੀ ਕੋਈ।
4 ਤੋਲੇ ਨੱਥ ਪਾ ਕੇ ਕੁੜੀ ਨਹੀਂ ਬੰਦ ਕਰਨੀ।
ਮਰ ਜੇ।
ਅਗੇ ਜਨਵਰ ਆਈ ਹੋਏ ਪਿਆ।
5 ਤੋਲਿਆਂ ਦੀ ਪਾ ਦੀ ਹੋਣੀ ਕੋਈ।
ਉਹ ਨਹੀਂ, ਨਹੀਂ, ਤੇਰੇ ਤਾਇਆ ਗਰਾਈਡ ਤੇ ਲਿਆ ਸੀ।
6 ਤੋਲਿਆਂ ਦੀ ਪਾ ਦੀ ਹੋਣੀ ਕੋਈ।
ਖੱਟੇ ਹੀ ਰੰਗ ਦੀ।
7 ਤੋਲਿਆਂ ਦੀ ਪਾ ਦੀ ਹੋਣੀ ਕੋਈ।
ਉਹ ਵੱਡੀ ਉਹ ਮੂਰਖ ਮਰਾਸੀ।
ਵੱਡੀ ਕਿਹੜੀ?
ਉਹ ਮੰਜੇ ਦੀ ਦੌੜ ਕੱਢ ਕੇ।
ਮਰ ਜੇ, ਨਹੀਂ ਪਾਈ ਦੀ ਕੁੜੀਆਂ ਦੇ।
ਉਹ ਮਰ ਜਾ, ਤੇਰੀ ਭੂਆ ਨਹੀਂ।
ਹੋਰ ਕੀ ਹੈ?
ਉਹ ਤਾਂ ਅਮਰੀਕਨ ਵੈੜ ਸੀ। ਹੋਰ ਕੀ ਹੋਣੇ?
ਮਰੇ ਤੂੰ।
18 ਕਿਲੋ ਦੁੱਧ ਹੈ।
ਠੰਡਾ ਰਿਹਾ ਕਰ।
15 ਦੇ ਸਾਲ।
ਲੈ ਕੇ ਜਾ।
ਬਠਿੰਡਾ ਡੇਅਰੀ ਦੇ ਡਿਪੂ।
ਫੇਰ ਬੰਦ।
ਇਹਦੀਆਂ ਸਿੰਗੀਆਂ ਭੋਰ ਲਾ।
ਉਹ ਕਰ ਓਏ।
ਆ ਤੇਰੇ ਫੁੱਫੜ ਨਾਲ ਮਿਲਦੀ ਸੀ।
ਤਾਂ ਹੀ ਇਕੱਠਾ ਹੋਇਆ।
ਤਾਂ ਹੀ ਇਕੱਠਾ ਹੋਇਆ।
ਠੰਡਾ ਰਿਹਾ ਕਰ।
ਖੁਰਲੀ 'ਚ ਰੱਖਿਆ।
ਲੈ ਕੇ ਜਾ।
ਹੋਰ ਕੀ ਹੋਣਾ?
ਮਰੇ ਤੂੰ। ਫੇਰ ਬੰਦ।
ਮਰਾਸੀਆ, ਉਹ ਕੁੜੀ ਤੋਰੀ, ਕੁੜੀ ਦੂਜੀ ਆ।
ਇੱਕ ਤੋਰੀ ਦੂਜੀ ਆ ਗਈ।
ਮੈਂ ਭੈਣੇ ਪੰਡਾਂ ਪਾ ਲਾ।
ਬਹੁਤੀਆਂ ਰੁਪਈਆਂ ਦੀਆਂ ਪਵਾ ਦੀਆਂ ਹੋਣੀਆਂ।
ਲੈ ਰੁਪਈਆਂ ਵੀ ਨਾ ਲਫੇੜੇ ਲਫੇੜੇ।
ਸੂਟਾਂ ਕੰਬਲਾਂ ਦੀਆਂ ਪਵਾ ਦੀਆਂ ਹੋਣੀਆਂ।
ਲੈ ਸੂਟ ਕੰਬਲੋਂ ਦਾ ਮੈਂ ਸੂਟ ਲਵਾਂ।
ਸੋਨੇ ਚਾਂਦੀ ਦੀਆਂ ਪਵਾ ਦੀਆਂ ਹੋਣੀਆਂ ਪੰਡਾਂ।
ਮੈਂ ਪੰਡਾਂ ਪਵਾਈਆਂ।
ਪਵਾਈਆਂ ਕਾਹਦੀਆਂ?
ਸੁੱਕੀ ਤੂੜੀ ਦੀਆਂ।
ਮਰ ਜੇ, ਤੂੜੀ ਕਰਨੀ।
ਕੀ ਕਿਹਾ?
ਤੂੜੀ ਕਰਨੀ ਸੀ।
ਪਰੌਣੇ ਥੱਲੇ ਸੁੱਕ ਪਾ ਲੂਗੀ।
ਪਰੌਣੇ ਥੱਲੇ ਸੁੱਕ ਨਹੀਂ ਪਾਈ ਦੀ।
ਉਹ ਨਲਾਇਕਾ, ਪਰੌਣਾ ਨਹੀਂ ਸੀਗਾ।
ਹੋਰ ਕੀ ਹੈ?
ਸਵਾ ਮਹੀਨੇ ਦੇ ਕਟਰੂ ਸੀਗਾ।
ਮਰ ਜੇ।
ਮੋਕੇ ਮਾਰੀ ਜਾਂਦਾ।
ਲੈ ਕੇ।
ਹੋਰ ਕੀ ਹੋਣਾ ਜੀ? ਓਏ ਇੰਨੀ ਕੁ ਤੂੰ ਲੈ ਜਾ।
ਮੇਰੇ ਕਿਸ ਕੰਮ ਹੋਈ?
ਕੀ ਕਿਹਾ?
ਮੇਰੇ ਕਿਸ ਕੰਮ?
ਲੈ ਜਾ ਯਾਰ।
ਮੇਰੇ ਕਿਸ ਕੰਮ?
ਅੱਜ ਭੂਆ ਥੱਲੇ ਰੱਖ ਲਈ।
ਮਰ ਜੇ ਤੂੰ।
ਕਰਾ ਲਿਓ ਬੱਚੇ।
ਲੈ ਕੇ ਜਾ।
ਹੋਰ ਕੀ ਹੋਣਾ ਜੀ?
ਬਸ ਕਰਿਆ ਕਰ।
ਮਰਾਸੀਆ, ਤੇਰੀ ਭੂਆ ਨਹੀਂ ਗੀ।
ਹੋਰ ਕੀ ਹੈ?
ਸੀਲ ਮੁਰਗੀ ਸੀਗੀ। ਹੋਰ ਕੀ ਹੋਣਾ ਜੀ?
ਲੈ ਕੇ ਜਾ।
ਇੱਥੇ ਠੀਕਰ ਮੁਰਗੀ ਹੋਰ ਕੀ ਹੋਣਾ?
ਠੰਡਾ ਰਿਹਾ ਕਰ। ਇੱਕ ਤੋਰੀ ਦੂਜੀ ਆ ਦੂਜੀ ਆ ਗਈ।
ਉਹ ਦੂਜੀ ਕੁੜੀ ਆ ਗਈ। ਮੈਂ ਭੈਣ ਨੂੰ ਮੈਂ ਕਿਹਾ ਮਸ਼ੀਨ ਲੈ ਦਿਓ ਓਏ।
ਝੋਨਾ ਵੱਢਣ ਵਾਲੀ ਲੈ ਕੇ ਹੋਣੀ ਕੋਈ।
ਪਤਾ ਹੀ ਹੈ ਰੈਗੂਲੇਟ ਕਿੱਥੋਂ ਬੋਲ ਕੁੜੀ ਓਏ।
ਕੱਪੜੇ ਧੋਣ ਵਾਲੀ ਲੈ ਕੇ ਹੋਣੀ ਮਸ਼ੀਨ।
ਨਾ ਨਾ, ਵੱਡੀ।
ਵੱਡੀ ਕਿਹੜੀ?
ਵੱਡੀ ਵੱਡੀ, 2 ਨੰਬਰ ਦੀ, ਉੱਪਰ ਉੱਪਰ ਚੱਲੇ।
ਉਹ ਕਿਹੜੀ?
ਉਹੀ।
ਉਹੀ ਕਿਹੜੀ?
ਸਿਰ ਕੋਨੇ ਕਰਨ ਵਾਲੀ।
ਮਰ ਜੇ।
ਸੋਨੇ ਨੂੰ ਕੰਘਾ ਲੈ ਦੇ।
ਲੈ ਕੇ।
ਮੋੜ ਦੇ ਖੋਖਾ ਰੱਖ ਦੇ। ਆਉਂਦੇ ਜਿਹੜੇ ਭਈਏ ਵਧੀਆ। ਉਹ ਮਰਾਸੀਆ, ਕੈਂਚੀ ਤਾਂ ਮਸ਼ੀਨ ਦੋ ਦਿਨ ਲੈ ਜਾ।
ਮੇਰੇ ਕਿਸ ਕੰਮ?
ਲੈ ਜਾ, ਲੈ ਜਾ।
ਮੇਰੇ ਕਿਸ ਕੰਮ?
ਆਹ ਭੂਆ ਦੇ ਪੁੱਤ ਲਾ ਦੀ।
ਮਰ ਜੇ ਤੂੰ।
ਬਣਾ ਦਿਓ ਡੈਲੀ।
ਲੈ ਕੇ ਜਾ ਰਿਹਾ।
ਕਰ ਲਓ ਤਰੱਕੀਆਂ।
ਠੰਡਾ ਰਿਹਾ ਕਰ।
ਜੇ ਡੈਨੀ ਨਾ ਫਿੱਟ ਆਇਆ ਓਏ।
ਫੇਰ ਓਏ।
ਚੰਗਾ ਗੂਗਲ ਵੇਖ ਲਾ ਫਿਰ।
ਮਰ ਜੇ ਤੂੰ।
ਆ ਜੋਗਰਾਜ ਬੈਠਾ। ਪੰਜਾਬੀ ਗੱਲ।
ਲੈ ਕੇ ਜਾ ਰਿਹਾ।
ਮੈਂ ਕਿਹਾ ਕਾਕਾ, ਉਹ ਕੁੜੀ ਦੂਜੀ ਆ ਗਈ।
ਦੂਜੀ ਕੁੜੀ ਆ ਗਈ।
ਆਹ ਰੁਪਈਆ ਫੜੀ ਚੱਲ, ਆਇਆ ਕਿਆ?
ਰੁਪਈਏ ਦਿਸੇ ਨਹੀਂ ਅਜੇ।
ਹਾਂ।
ਦਿਸੇ ਨਹੀਂ ਅਜੇ।
ਇਹ ਤਾਂ ਖੁਸ਼ੀ ਬਹੁਤ ਹੋ ਗਈ। ਰੁਪਈਏ ਕਿਲੋ।
ਮੁੰਡੇ ਨੇ ਕਿਹੜਾ ਤੋਰੀਆ ਵਿੱਚ ਰਾਜੀਆ ਕੁੜੀ ਦੂਜੀ ਆ ਕੇ ਮੈਂ ਕੁੜੀ ਨੂੰ ਗੁਫਤਾਨ ਦੇ ਦੇ।
ਉਹਦੇ ਰੁਪਈਏ ਦੇ ਦੇਣੇ।
ਰੁਪਈਆ ਪਿੱਛੇ ਫੜੇ ਫੜੀ ਉਹਨੇ।
ਸੂਟ ਕੰਬਲ ਦੇ ਦੇਣੇ ਗੁਫਤਾਨ।
ਉਹ ਗੁਫਤਾਨ।
ਸੋਨਾ ਚਾਂਦੀ ਦੇਦਾ ਕੋਈ?
ਤੂੜੀ ਵਾਲੇ ਅੰਦਰ ਵਾੜ ਕੇ।
ਦਿੱਤਾ ਕੀ?
ਰਗਾ ਨੂੰ ਕੁੱਟੋ।
ਮਰ ਜੇ ਤੂੰ।
ਤੜੇ ਜਾਂਦੀ।
ਲੈ ਕੇ ਜਾ।
21 51 ਬਾਲ।
ਮਰੇ ਤੂੰ।
ਵੀਰ ਨੇ ਕਿਹੜਾ ਮੁੜ ਕੇ ਹੋਰ ਕੀ ਹੋਣਾ ਜੀ? ਓਏ, ਕਿਸੇ ਸੁਣਾ ਦਿਆ ਕਰ।
ਸੁਣ ਲਾ ਫਿਰ।
ਖਾਣੇ।
ਕਿ ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਆਜ਼ਾਦੀ।
ਰਾਤੀਂ ਪੈ ਗਈਆਂ ਕੜੀਆਂ, ਰੁੜ੍ਹ ਗਈ ਤੇਰੀ ਦਾਦੀ।
ਮਰ ਜੇ ਤੂੰ, ਐ ਨਹੀਂ ਕਹਿਣਾ ਏ।
ਐ ਨਹੀਂ ਕਹਿਣਾ।
ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਆਜ਼ਾਦੀ।
ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਆਜ਼ਾਦੀ।
ਜੀਵੇ ਕਾਕਾ ਸੇਹਰਿਆਂ ਵਾਲਾ।
ਫੇਰ?
ਜਿਹਦੀ ਭੰਡ ਗਾਉਂਦੇ ਖੁਸ਼ੀ ਔਰ ਸ਼ਾਦੀ।
ਸ਼ੇਰ ਸੁਣਾਇਆ ਕਿਹਦਾ?
ਵਿਆਹ ਵਾਲੇ ਕਾਕੇ ਦਾ।
ਮੈਂ ਸੁਣਾਉਂਦਾ ਤੇਰੇ ਫੁੱਫੜ ਦਾ।
ਮਰ ਜੇ।
ਮੇਰੇ ਮਗਰ ਕਹਿ ਦੇ। ਹੋਰ ਕੀ ਹੋਣਾ ਜੀ?
ਮਰੇ ਤੂੰ।
ਮੇਰੇ ਮਗਰ ਕਹਿ ਦੇ।
ਬੋਲ।
ਕਿ ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਆਜ਼ਾਦੀ।
ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਆਜ਼ਾਦੀ।
ਜੀਵੇ ਮੁੰਡੇ ਦਾ ਮਾਮਾ।
ਜੀਵੇ ਮੁੰਡੇ ਦਾ ਮਾਮਾ।
ਜਿਹੜਾ ਸਾਂਭੇ ਤੇਰੀ ਦਾਦੀ। ਇੱਥੇ ਬੱਲੇ ਜਾ।
ਲੈ ਕੇ
ਪੜ੍ਹ ਦੂੰਗਾ। ਮੈਂ ਤਾਂ ਨਹੀਂ ਕਰਾਈ ਸ਼ਾਦੀ।
ਲੈ ਕਰ।
ਲੈ ਲੈ ਮੁੰਡੇ ਦੇ ਮਾਮੇ ਤੋਂ 500 ਦਾ ਨੋਟ।
ਦਿਸਿਆ ਨਹੀਂ ਇਹਦੇ।
ਪਹਿਲਾਂ ਉਹਨਾਂ ਦਾਦੀ ਦੀ ਫੋਟੋ ਵਿਖਾ।
ਮਾਮਾ ਹੀ ਨਹੀਂ ਦਿਸਿਆ।
ਫੇਰ ਹੀ ਦਊਂਗਾ। ਹੋਰ ਕੀ ਹੋਣਾ? ਇਹ ਮਟਰ ਤਾਂ ਕੱਢੀ।
ਨਾਂ ਲਿਖਾ ਦੇ ਸਹੀ।
ਲਿਖ ਲਾ ਨਾਂ।
ਲਿਖਾ ਦੇ।
ਲਿਖ ਲਾ ਫਿਰ ਓਏ।
ਲਿਖਾ ਦੇ।
ਜਿੱਥੇ ਰਹਿੰਦੇ।
ਰਹਿੰਦੇ ਕਿੱਥੇ?
ਜਿੱਥੇ ਸਾਡਾ ਘਰ ਹੈ।
ਘਰ ਕਿੱਥੇ ਓਏ?
ਜਿੱਥੇ ਸਾਡਾ ਨਲਕਾ ਲੱਗਿਆ।
ਨਲਕਾ ਕਿੱਥੇ ਲੱਗਿਆ?
ਜਿੱਥੇ ਸਾਡਾ ਬੁੜ੍ਹਾ ਰਹਿੰਦਾ।
ਬੁੜ੍ਹਾ ਕਿੱਥੇ ਰਹਿੰਦਾ?
ਤੂੰ ਤਾਂ ਇਹ ਪੁੱਛਦਾ ਜਿਵੇਂ ਅੱਜ ਭੂਆ ਦਾ ਸਾਕ ਲੈ ਕੇ ਆਇਆ। ਹੋਰ ਕੀ ਹੋਣਾ ਈ? ਹੋਰ ਮਰਾਈ।
ਸਹੀ ਨਾਂ ਲਿਖਾ ਦੇ।
ਜਮਾਂ ਸਹੀ।
ਲਿਖਾ ਦੇ।
ਲੈ ਲਿਖ ਲਾ ਫਿਰ।
ਲਿਖਾ ਦੇ ਫਿਰ।
ਮੇਰਾ ਨਾਂ ਸਾਈਕਲ।
ਤੇਰਾ ਨਾਂ ਸਾਈਕਲ।
ਆਹੋ।
ਤੇਰੇ ਬਾਪ ਦਾ ਨਾਂ?
ਮੇਰਾ ਹੀਰੋ ਹੈਂਡਲ।
ਉਹਦਾ ਨਾਂ ਹੀਰੋ ਹੈਂਡਲ। ਤੇ ਮਾਂ ਨੂੰ ਕੀ ਆਂਹਦੇ?
ਉਹ ਦੋਵਾਂ ਦੇ ਵਿਚਾਲੇ।
ਉਹ ਕੀ?
ਕੁੱਤੇ ਵਾਲੀ ਕਰੇ।
ਮਰ ਜੇ।
ਭੂਆ ਨੂੰ ਟੱਲੀ ਕਹਿੰਦੇ। ਮਾਸੀ ਨੂੰ ਚੈਨ ਕਹਿੰਦੇ।
ਬਸ ਕਰਿਆ ਕਰ।
ਪਾਪੇ ਨੂੰ ਕਾਰਟੂਨ ਕਹਿੰਦੇ।
ਕਰਿਆ ਕਰ।
ਮਾਸੜ ਵੀ ਹੈਗਾ।
ਮਾਸੜ ਕਿੱਥੇ ਹੈ?
ਉਹ ਮਰਗਾਟ ਹੈ।
ਮਰ ਜੇ।
ਨਾਲੀਆਂ 'ਚ ਫਿਰਦਾ।
ਕਰਿਆ ਕਰ।
ਡਾਂਗ ਦੇ ਵਿੱਚ ਜਾਂਦਾ। ਜਮਾਂ ਸਹੀ ਨਾਂ ਨਹੀਂ ਆਇਆ।
ਲਿਖਾ ਦੇ ਗੁੱਟ।
ਉਧਰੋਂ ਦੇ ਫੁੱਫੜ ਤੋਂ ਫੜ ਲੈ ਹੁਣ ਤਾਂ। ਆ ਵੇਖ ਕੱਢੀ ਖੜਾ। ਉਹ ਵੀ ਕਰੇਗਾ। ਮੁੜ ਕੇ ਫੇਰ ਜੇਬ 'ਚ ਪਾ ਲੈਣੇ।
ਸਹੀ ਲਿਖਾ ਦੇ।
ਲਿਖ ਲੈ, ਲਾਓ, ਫੜ ਲਾ, ਫੜ ਲਾ।